ਤੁਹਾਨੂੰ ਕਈ ਵਾਰੀ ਇਹ ਵੀ ਹੁੰਦਾ, ਮੰਨ ਲਾ ਆਪਾਂ ਨਾਮ ਜਪਦੇ ਹਾਂ ਤਾਂ ਆਪਣੇ ਕੋਲੇ ਨਾ ਰਿੱਧੀਆਂ ਸਿੱਧੀਆਂ ਵੀ ਆਉਂਦੀਆਂ ਨੇ, ਕਈ ਚੀਜ਼ਾਂ ਜਿਵੇਂ ਆਪਾਂ ਨੂੰ ਪਹਿਲਾਂ ਹੀ ਪਤਾ ਲੱਗ ਜਾਂਦੀਆਂ ਨੇ।
ਬਿਲਕੁਲ ਜੀ। ਹਾਂਜੀ ਵਾਹਿਗੁਰੂ ਜੀ।
ਤੁਹਾਡੇ ਨਾਲ ਹੋਇਆ ਕੁਛ ਇੱਦਾਂ ਦਾ?
ਹਾਂਜੀ ਬਾਬਾ ਜੀ, ਇਹ ਸੱਚੀ ਘਟਨਾ ਦੱਸਾਂਗਾ ਤੁਹਾਨੂੰ। ਜਦੋਂ ਮਹਾਰਾਜ ਤੋਂ ਅਸੀਂ ਮੈਂ ਮੇਰਾ ਭੁਜੰਗੀ ਵਿਆਹ ਤੋਂ ਬਾਅਦ ਮੇਰਾ ਭੁਜੰਗੀ ਦੋ ਸਾਲ ਬਾਅਦ ਉਹ ਜਨਮ ਹੋਇਆ ਉਹਦਾ।
ਜਨਮ ਹੋਇਆ।
ਹਾਂਜੀ, ਅਤੇ ਮਹਾਰਾਜ ਜਦੋਂ ਇੱਕ ਡੇਢ ਸਾਲ ਜਿਹੜੀ ਰਿਐਲਿਟੀ ਹੈ ਮੇਰੀ, ਜਦੋਂ ਮੈਂ ਭੁਜੰਗੀ ਨਹੀਂ ਸੀ ਅਤੇ ਉਹ ਸਿੰਘਣੀ ਉਸ ਟਾਈਮ ਜਿਹੜੇ ਸਾਡੇ ਉਹ ਉਹ ਟੈਨਸ਼ਨ ਲੈਣ ਲੱਗੇ, ਸੰਸਾਰੀ ਟੈਨਸ਼ਨਾਂ ਹੁੰਦੀ ਹੈ ਨਾ ਭਈ ਡੇਢ ਸਾਲ ਹੋ ਗਿਆ ਜਾਂ ਵਿਆਹ ਦਾ, ਇਹਨਾਂ ਕੋਲ ਬੱਚਾ ਨਹੀਂ ਹੈ।
ਹੂੰ। ਹੂੰ। ਹੂੰ।
ਫਿਰ ਮਹਾਰਾਜ ਤੋਂ ਮੈਂ ਜਦੋਂ ਬੇਨਤੀ ਕਰੀ, ਮੈਂ ਮਹਾਰਾਜ ਦੇ ਅੱਗੇ ਉਸ ਟਾਈਮ ਜੁੜਿਆ ਸੀਗਾ, ਮਹਾਰਾਜ ਦੇ ਚਰਨਾਂ 'ਚ ਬੇਨਤੀ ਕਰੀ ਕਿ ਮਹਾਰਾਜ ਤੂੰ ਮੈਨੂੰ ਉਹ ਤੇਰੀ ਚੀਜ਼ ਮੈਨੂੰ ਤੂੰ ਉਹ ਆਪਣੀ ਚੀਜ਼ ਤੇ ਤੂੰ ਮੰਗਦਾ ਹੈ, ਤੂੰ ਜਿਹੜੀ ਚੀਜ਼ ਮੈਂ ਮੰਗ ਰਿਹਾ ਉਹ ਚੀਜ਼ ਮੈਨੂੰ ਮੈਂ ਤੈਨੂੰ ਲੁਟਾ ਦਾਂਗਾ, ਪਰ ਮੈਨੂੰ ਤੂੰ ਚੀਜ਼ ਮਿਸ ਇੱਕ ਸੰਸਾਰ ਚੀਜ਼ ਮੰਗ ਰਿਹਾ ਤੇਰੇ ਤੋਂ, ਉਹ ਚੀਜ਼ ਮੈਨੂੰ ਦੇ ਦੇ। ਮਹਾਰਾਜ ਨੇ ਮੈਨੂੰ ਇੱਕ ਭੁਜੰਗੀ ਭੁਜੰਗੀ ਮਹਾਰਾਜ ਨੇ ਦਿਖਾਤਾ ਮੈਨੂੰ, ਭੁਜੰਗੀ ਐਡਵਾਂਸ ਹੀ ਦਿਖਾਤਾ ਮੈਨੂੰ। ਮੈਂ ਕਿਹਾ ਇਹਨੂੰ ਤਿਆਰ ਬਰ ਤਿਆਰ ਕੇ ਤੈਨੂੰ ਸੌਂਪਾਂਗਾ ਮੈਂ।
ਹੂੰ।
ਮੈਂ ਇਹਨੂੰ ਤਿਆਰ ਮੈਂ ਮੇਰੇ ਬਾਬਾ ਜੀ ਮੇਰੀ ਜਦੋਂ ਇਹ ਭੁਜੰਗੀ ਦਾ ਜਨਮ ਨਹੀਂ ਹੋਇਆ ਸੀ, ਉਸ ਤੋਂ ਪਹਿਲਾਂ ਮਹਾਰਾਜ ਤੋਂ ਮੈਂ ਬੇਨਤੀਆਂ ਕਰਤੀ ਸੀ ਕਿ ਮੈਂ ਇਹਨੂੰ ਤਿਆਰ ਬਰ ਤਿਆਰ ਕਰਕੇ ਤੇਰੇ ਨਾਲ ਜੋੜ ਕੇ ਇਹਨੂੰ ਤੈਨੂੰ ਹੀ ਸੌਂਪਾਂਗਾ। ਮੈਂ ਮੈਂ ਤਾਂ ਨਹੀਂ ਦੇ ਸਕਦਾ, ਪਰ ਤਿਆਰ ਬਰ ਤਿਆਰ ਕਰਕੇ ਤੈਨੂੰ ਪ੍ਰਚਾਰ 'ਤੇ ਲਾ ਕੇ ਤੇਰੇ ਰਾਹ 'ਚ ਉਹਨੂੰ ਤੋਰਾਂਗਾ ਮੈਂ।
ਕਿੰਨੇ ਸਾਲਾਂ ਦਾ ਅੱਜ?
ਇੱਕ ਬਾਬਾ ਜੀ ਚੌਦਾਂ ਸਾਲ ਦਾ ਹੈ, ਇੱਕ ਅੱਠ ਸਾਲ ਦਾ ਹੈ।
ਉਹ ਪੂਰੇ ਮਤਲਬ ਖਾਲਸੇ ਸਜਾਏ ਹੋਏ ਨੇ ਫਿਰ।
ਤਿਆਰ ਬਰ ਤਿਆਰ ਨੇ, ਸਜਾਏ ਹੋਏ ਨੇ, ਗੁਰਬਾਣੀ ਕੀਰਤਨ ਗੱਤਕਾ ਸਾਰੇ ਕੁਝ ਕਰਦੇ ਨੇ।
ਗੱਤਕਾ ਵੀ ਸਿਖਾਉਂਦੇ ਹੋ, ਗੁਰਬਾਣੀ ਕੀਰਤਨ ਵੀ ਕਰਦੇ ਹੋ।
ਹਾਂਜੀ ਵਾਹਿਗੁਰੂ ਜੀ। ਬਿਲਕੁਲ ਜੀ,
ਵੇਖੋ ਕਿੱਡੀ ਕਿਰਪਾ ਜਦੋਂ ਗੁਰੂ ਦੀ ਹੁੰਦੀ ਆ, ਗੁਜਰਾਤ ਤੋਂ ਚੱਲ ਕੇ ਆਉਂਦੇ ਨੇ, ਪੁਰਾਣਾ ਕਹਿ ਲਓ ਵੀ ਪਰਿਵਾਰਕ ਪਿਛੋਕੜ ਸਨਾਤਨ ਮਤ ਨਾਲ ਰਲਦਾ, ਪਰ ਜਦੋਂ ਆ ਕੇ ਗੁਰੂ ਇੱਥੇ ਕਿਰਪਾ ਕਰਦਾ ਤਾਂ ਅੱਗੇ ਕਹਿ ਲਓ ਵੀ ਤੁਹਾਨੂੰ ਆਪਣੇ ਨਾਲ ਜੋੜ ਲੈਂਦਾ, ਅਤੇ ਜੋੜਦਾ ਵੀ ਐਸਾ ਗੰਢ ਪੀੜ੍ਹੀ ਪ੍ਰੇਮ ਦੀ ਪੈ ਜਾਂਦੀ ਆ ਕਿ ਅੱਗੇ ਪਰਿਵਾਰ 'ਚ ਅੱਗੇ ਬੱਚੇ ਵੀ ਫਿਰ ਉਹੀ ਸਰੂਪ ਦੇ ਵਿੱਚ ਹੈ ਨਾ।
ਬਿਲਕੁਲ ਵਾਹਿਗੁਰੂ ਜੀ, ਵਾਹਿਗੁਰੂ। ਹਾਂਜੀ
ਸਟਾਰਟਿੰਗ 'ਚ ਕਿਹਾ ਸੀ ਮੈਂ ਵੀ ਕਲਾ ਵਰਤਦੀ ਆ, ਅਤੇ ਕਲਾ ਦਾ ਇੱਕ ਨਮੂਨਾ ਸਾਹਮਣੇ ਆ ਵੀ ਜਿਹੜੀ ਇਹਨਾਂ ਨਾਲ ਵਰਤੀ ਆ।
ਵਾਹਿਗੁਰੂ।
ਮੰਨਦੇ ਹੋ ਤੁਸੀਂ ਵੀ ਕਲਾ ਵਰਤੀ ਆ?
ਬਿਲਕੁਲ ਵਰਤੀ ਆ ਬਾਬਾ ਜੀ, ਸੱਤ ਬੱਚਿਆਂ ਨੇ ਜੀ ਵਰਤੀ ਹੈ ਜੀ। ਮਹਾਰਾਜ ਨੇ ਸਾਡੇ ਮੇਰੇ ਜੀਵਨ 'ਚ ਬਹੁਤ ਕਲਾ ਵਰਤਾਈ ਹੈ, ਨਾਲ ਵਿਸ਼ਵਾਸ ਤਾਂ ਹੀ ਮੈਨੂੰ ਮਹਾਰਾਜ ਪ੍ਰਤੀ ਬਹੁਤ ਹੈ।
ਕੋਈ ਹੋਰ ਐਸੀ ਗੱਲਬਾਤ ਦੱਸੋ ਜਿਹਦੇ 'ਚ ਤੁਹਾਨੂੰ ਲੱਗੇ ਵੀ ਹਾਂ ਨਹੀਂ ਆਹ ਤਾਂ ਚਮਤਕਾਰ ਹੀ ਹੋ ਗਿਆ, ਕਲਾ ਹੀ ਵਰਤ ਗਈ।
ਦੇਖੋ ਬਾਈ, ਮੇਰੇ ਨਾਲ ਤਾਂ ਜਿਹੜੀ ਰੋਜ਼ ਦੀ ਰੋਜ਼ ਮਤਲਬ ਜਿਹੜਾ ਜਿਹੜਾ ਜੀਵਨ ਮੈਂ ਜੀ ਰਿਹਾ, ਰੋਜ਼ ਕਲਾ ਹੀ ਵਰਤ ਰਹੀ ਹੈ ਬਾਈ ਮੇਰੇ ਨਾਲ।
ਹੂੰ ਹੂੰ
ਮੈਂ ਕਦੇ ਵਿਚਾਰ ਫੁਨੇ ਲੈਂਦਾ ਨਹੀਂ, ਮਾਲਿਕ ਆਪ ਹੀ ਜਿਹੜੇ ਸੰਸਾਰੀ ਕੰਮ ਹੈ ਸੇ ਉਹਦਾ ਮੈਂ ਉਹਦਾ ਸਿਮਰਨ ਕਰੀ ਜਾ ਰਿਹਾ, ਉਹਨੇ ਆਪ ਹੀ ਮੇਰੇ ਕਾਜ ਕਰੀ ਜਾ ਰਿਹਾ ਉਹ।
ਹੂੰ
ਮੈਂ ਕੋਈ ਉਹ ਸਾਰੀ ਰੋਜ਼ ਦੀ ਕਲਾ ਵਰਤ ਰਹੀ ਹੈ ਬਾਈ, ਸਾਰੇ ਕੰਮ ਪੂਰੇ ਆਪ ਹੀ ਕਰ ਰਿਹਾ, ਮੈਂ ਕੋਈ ਡਿਮਾਂਡ ਨਹੀਂ ਕਰਦਾ ਮਾਲਿਕ ਤੋਂ, ਮਾਲਿਕ ਆਪ ਹੀ ਪੂਰੀ ਕਰੀ ਜਾ ਰਿਹਾ। ਬਸ ਦਾ ਇੱਕ ਕਿਰਦੇ ਕਰਦੇ ਸੌਂਦੇ ਵੇਲੇ ਜਾਗਦੇ ਵੇਲੇ ਇਹ ਕਿ ਮਨ ਮੁਖ ਸੇ ਨਹੀਂ, ਮਨ ਅੰਦਰੋਂ ਚਲਾ ਕੇ ਰੱਖਦਾ ਵੱਡੇ ਵੀ Waheguru Simran, ਮਹਾਰਾਜ ਆਪ ਹੀ ਕਲਾ ਕਰ ਵਰਤਾਈ ਜਾ ਰਹੇ ਹੈ।
ਮੈਂ ਨਾ ਪਿਛਲਾ ਇੱਕ ਤੁਹਾਨੂੰ ਦੱਸ ਦਿਆਂ, ਪਿਛਲਾ ਪੋਡਕਾਸਟ ਬੜਾ ਸੋਹਣਾ ਹੋਇਆ ਸੀ, ਜੇ ਕਿਸੇ ਨੇ ਨਹੀਂ ਵੇਖਿਆ ਤਾਂ ਰੈਕਮੈਂਡੇਸ਼ਨ ਦਿੰਦਾ ਮੈਂ, ਜ਼ਰੂਰ ਵੇਖਿਓ। ਉਹਦੇ 'ਚ ਨਾ ਜਿਹੜੇ ਆਏ ਸੀ ਗੈਸਟ ਡਾਕਟਰ ਰਸਵਿੰਦਰ, ਉਹ ਕਹਿੰਦੇ ਆ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਅੱਸੀ ਹਜ਼ਾਰ ਦਾ ਇਕੱਠ ਕਰਤਾ ਹੈ ਨਾ ਵੀ ਖਾਲਸਾ ਸਜਾਉਣਾ, ਤੇ ਕਹਿੰਦਾ ਪੰਜ ਸੀਸਾਂ ਦੀ ਮੰਗ ਕਰੀ, ਤਲਵਾਰ ਕਿਰਪਾਨ ਫੜੀ ਹੋਈ ਆ ਹੱਥ 'ਚ।
ਵਾਹਿਗੁਰੂ। ਹਾਂਜੀ ਵਾਹਿਗੁਰੂ। ਹਾਂਜੀ। ਵਾਹਿਗੁਰੂ।
ਕਹਿੰਦਾ ਉੱਥੇ ਬਾਬਾ ਦੀਪ ਸਿੰਘ ਜੀ, ਭਾਈ ਮਣੀ ਸਿੰਘ ਜੀ, ਬਚਿੱਤਰ ਸਿੰਘ ਜੀ, ਬੜੇ ਬੜੇ ਸਿੰਘ ਹੋਣਗੇ ਜਿਨ੍ਹਾਂ ਨੂੰ ਕੋਈ ਸ਼ੰਕਾ ਨਹੀਂ ਸਿੱਖੀ ਤੇ ਨਾ ਗੁਰੂ ਤੇ, ਪਰ ਕਹਿੰਦੇ ਉਹ ਉੱਠੇ ਨਹੀਂ ਸੀਸ ਦੇਣ ਵੇਲੇ।
ਵਾਹਿਗੁਰੂ। ਵਾਹਿਗੁਰੂ।
ਕਿਉਂ ਨਹੀਂ ਉੱਠੇ? ਉੱਠੇ ਹੋਰ ਪੰਜ ਸਿੰਘ, ਇੱਕ ਬਿਦਰ ਤੋਂ ਸੀਗੇ, ਕੋਈ ਗੁਜਰਾਤ ਤੋਂ ਵੀ ਸੀ ਤੁਹਾਡੇ ਇੱਕ ਸਿੰਘ ਹੈ ਨਾ, ਭਾਈ ਮੋਹਕਮ ਸਿੰਘ ਜੀ ਸ਼ਾਇਦ।
ਗੁਜਰਾਤ ਸੀ, ਹਾਂਜੀ ਬਾਬਾ ਜੀ ਸੀਗੇ ਜੀ, ਮੁਹਕਮ ਸਿੰਘ ਜੀ, ਹਾਂਜੀ ਹਾਂਜੀ ਵਾਹਿਗੁਰੂ ਜੀ।
ਕਿਉਂ? ਕਹਿੰਦਾ ਕਿਉਂਕਿ ਗੁਰੂ ਨੇ ਮੋਹਰ ਹੀ ਉਹਨਾਂ ਤੇ ਲਾਉਣੀ ਸੀ, ਉਠਾਉਣਾ ਹੀ ਉਹਨਾਂ ਨੂੰ ਸੀ ਗੁਰੂ ਨੇ।
ਵਾਹਿਗੁਰੂ।
ਤੇ ਗੁਰੂ ਜੀ ਨੂੰ ਬਖਸ਼ਿਸ਼ ਦਿੰਦਾ ਨਾ, ਜਿਹਨੂੰ ਜਿਹਨੂੰ ਚੁਣਦਾ ਤਾਂ ਉਹਨੂੰ ਕਹਿ ਲਓ ਹਜ਼ਾਰਾਂ ਕਰੋੜਾਂ ਦੇ ਵਿੱਚੋਂ ਐਂ ਫੜ ਕੇ ਲਿਆਉਂਦਾ।
ਵਾਹਿਗੁਰੂ।
ਤੁਹਾਨੂੰ ਵੀ ਵੇਖੋ ਹਨਾ ਕਿੱਡੀ ਧਰਤੀ ਹੈ, ਕਿੱਡੀ ਦੁਨੀਆ, ਤੇ ਤੁਹਾਡੇ ਤੇ ਕਿਰਪਾ ਕਿੱਥੇ ਜਾ ਕੇ ਹੋਈ ਆ।
ਵਾਹਿਗੁਰੂ।
ਹੁਣ ਅੱਜ ਉਦੋਂ ਤੁਹਾਨੂੰ ਬੁਰਾ ਲੱਗਿਆ ਹੋਣਾ ਵੀ ਜੌਬ ਛੁੱਟ ਗਈ ਮੇਰੀ, ਅੱਜ ਤੁਹਾਨੂੰ ਵਧੀਆ ਲੱਗਦਾ ਹੋਣਾ।
ਹਾਂਜੀ ਹਾਂਜੀ। ਜੋਬ ਲੈ ਕੇ ਹੁਣ ਸੰਜੋਗੀ ਦੇ ਤੇ ਹੁਣ ਤੁਹਾਡੇ ਵਰਗੇ ਗੁਰਮੁਖ ਨੂੰ ਮਿਲਾਪ ਕਰਾਇਆ ਭਾਈ ਸਾਹਿਬ, ਭਾਈ ਜਿਹਨੇ ਸਾਨੂੰ ਸੱਦਾ ਮਾਰਗ ਦਿਖਾਇਆ, ਸਿਮਰਨਜੀਤ ਸਿੰਘ ਟੋਹਾਣਾ, ਸ ਜਿਹਨਾਂ ਨੇ ਮਾਰਗ ਦੱਸਿਆ ਸਾਨੂੰ, ਉਹਨਾਂ ਨੇ ਤੇ ਆਪਣਾ ਹੋਕਾ ਦੇ ਤਾ, ਹੁਣ ਅੱਗੇ ਦੇਣਾ ਮਾਲਿਕ ਨੇ।
ਹੂੰ ਹੂੰ ਨਹੀਂ, ਹੁਣ ਸਮਾਂ ਹੀ ਬਹੁਤ ਸੋਹਣਾ ਚੱਲ ਰਿਹਾ ਵਾਹਿਗੁਰੂ। ਆਪਾਂ ਨਾ ਦੇਖੋ ਚਾਹੇ ਆਪਣੇ ਭਾਈ ਸੇਵਾ ਸਿੰਘ ਤਰਮਾਲਾ ਜੀ ਤੋਂ ਬਾਅਦ ਕਿੰਨੇ ਗੁਰਮੁਖ ਨੇ ਜਿਹੜੇ ਪ੍ਰਚਾਰ ਕਰ ਰਹੇ ਨੇ, ਭਾਈ ਸਾਹਿਬ ਵੀ ਕਰ ਰਹੇ ਨੇ, ਵਾਹਿਗੁਰੂ ਦਾ ਜਾਪ ਹੋ ਰਿਹਾ, ਆਪਾਂ ਵਾਹਿਗੁਰੂ ਦੀਆਂ ਗੱਲਾਂ ਕਰ ਰਹੇ ਹਾਂ, ਸੰਗਤ ਕਰ ਰਹੇ ਹਾਂ, ਤੇ ਇਹ ਤਾਂ ਕਹਿ ਲਓ ਵੀ ਚੜ੍ਹਦੀ ਕਲਾ ਦੀ ਨਿਸ਼ਾਨੀ।
ਬਿਲਕੁਲ ਵਾਹਿਗੁਰੂ। ਹਾਂਜੀ ਵਾਹਿਗੁਰੂ। ਹਾਂਜੀ ਵਾਹਿਗੁਰੂ। ਬਿਲਕੁਲ ਜੀ, ਸਤ ਵਚਨ ਹੈ ਜੀ।
ਵੈਸੇ ਤਾਂ ਖਾਲਸਾ ਸਿੰਘ ਤਾਂ ਪਹਿਲਾਂ ਹੀ ਚੜ੍ਹਦੀ ਕਲਾ 'ਚ ਰਹਿੰਦੇ ਨੇ, ਪਰ ਇੱਕ ਸੋਹਣੀ ਆਸਾਂ ਵੀ ਬੱਝੀਆਂ ਹੋਈਆਂ ਨੇ ਵੀ ਕਿਆ ਬਾਤ ਹੈ, ਨਾਮ ਦੀ ਕਲਾ ਦੀ ਗੱਲ ਹੋ ਰਹੀ ਆ, ਸਿਮਰਨ ਹੋ ਰਿਹਾ ਸਾਰੇ ਪਾਸੇ ਕਿ ਨਹੀਂ।
ਨਿਸ਼ਾਨ ਬਿਲਕੁਲ ਵਾਹਿਗੁਰੂ। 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 ਹਾਂਜੀ।
ਉਹ ਜਿਵੇਂ ਕਹਿੰਦਾ ਨਾ ਵੀ ਥੋੜ੍ਹੀ ਜੌਬ ਛੁੱਟੀ, ਦਿਮਾਗ 'ਚ ਇੱਕ ਉਹ ਚੱਲ ਰਹੀ ਸੀ, ਕਹਿੰਦਾ ਭਲਾ ਹੋਇਆ ਮੇਰਾ ਚਰਖਾ ਟੁੱਟਾ, ਜਿੰਦਾ ਜਾਬੋ ਛੁੱਟੀ,
ਵਾਹਿਗੁਰੂ। ਵਾਹਿਗੁਰੂ, ਸਹੀ ਗੱਲ ਹੈ ਭਾਈ।
ਕਹਿੰਦਾ ਕੱਤਣਾ ਨਹੀਂ ਪੈਣਾ।
ਬਿਲਕੁਲ ਜੀ।
ਉਵੇਂ ਕਹਿੰਦਾ ਜੌਬ ਛੁੱਟ ਗਈ, ਚੱਲ ਭਲਾ ਹੋਇਆ ਵੀ ਗੁਰੂ ਦੇ ਲੜ ਤਾਂ ਲੱਗ ਗਏ।
ਬਿਲਕੁਲ ਸਤ ਵਚਨ ਹੈ ਭਾਈ। ਮਾਲਿਕ ਨੇ ਬਹੁਤ ਵੱਡਾ ਮੈਨੂੰ ਖਜ਼ਾਨਾ ਦੇਤਾ, ਮਾਲ ਟੇਕਰੀ ਦਾ ਖਜ਼ਾਨਾ ਦੇਤਾ, ਮਾਲ ਟੇਕਰੀ ਦਾ ਖਜ਼ਾਨਾ ਦੇਤਾ।
ਮਾਲ ਮਾਲ ਟੇਕਰੀ ਦਾ ਖਜ਼ਾਨੇ ਦਾ ਸ਼ਾਇਦ ਜ਼ਿਕਰ ਵੀ ਆਉਂਦਾ ਕਿਤੇ ਹੈ ਨਾ।
ਹਾਂਜੀ ਬਾਬਾ ਜੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਹਾ ਉੱਥੇ ਖਜ਼ਾਨਾ ਪ੍ਰਗਟ ਹੋਏਗਾ ਜਦੋਂ ਸੰਸਾਰ 'ਚ ਜਦੋਂ ਜਦੋਂ ਛਿਆਨਵੇਂ ਕਰੋੜ ਧਰਤੀ 'ਤੇ ਹੋ ਜਾਣਗੇ, ਖਾਲਸਾ ਪ੍ਰਗਟ ਹੋ ਜਾਏਗਾ।
ਛਿਆਨਵੇਂ ਕਰੋੜ ਖਾਲਸਾ ਸਜੂਗਾ। ਕਿਹੜੀ ਜਗ੍ਹਾ? ਮਾਲ ਟੀਕਰੀ ਜਗ੍ਹਾ।
ਮਾਲ ਟੇਕਰੀ, ਇਹ ਨਾਂਦੇੜ ਕੋਲ ਹੈ ਬਾਬਾ ਜੀ, ਹਜ਼ੂਰ ਸਾਹਿਬ ਦੇ ਨੇੜੇ ਹੈ ਜੀ, ਮਾਲ ਟੇਕਰੀ ਸਥਾਨ ਹੈ ਜੀ।
ਹਾਂ,
ਮਹਾਰਾਜ ਨੇ ਉੱਥੇ ਖਜ਼ਾਨਾ ਵਰਤਾਉਣਾ ਉੱਥੋਂ ਕੱਢ ਕੇ।
ਉੱਥੋਂ ਖਜ਼ਾਨਾ ਪ੍ਰਗਟ ਹੋਊਗਾ ਤੇ ਕਿੰਨਾ ਚਿਰ ਕਹਿੰਦੇ ਲੰਗਰ ਚੱਲੂਗਾ ਉਹਦੇ ਨਾਲ?
ਹਾਂਜੀ, ਲੰਗ ਲੰਗਰ ਚੱਲੂਗਾ ਉੱਥੇ ਬਾਬਾ ਜੀ।
ਹਾਂ,
ਅਤੇ ਬਸ ਉਹੀ ਖਜ਼ਾਨਾ ਮਹਾਰਾਜ ਉਸ
ਤੁਹਾਨੂੰ ਬਖਸ਼ਤਾ ਹੈ।
ਬਖਸ਼ਤਾ ਬਾਈ, ਉੱਥੋਂ ਹੀ ਮਿਲਿਆ ਸਾਨੂੰ ਖਜ਼ਾਨਾ ਇਹ।
ਕਿਆ ਬਾਤ ਹੈ, ਕਿਆ ਬਾਤ ਹੈ।
ਵਾਹਿਗੁਰੂ
ਬੜਾ ਸੋਹਣਾ ਲੱਗ ਰਿਹਾ ਵੀ ਜਿਵੇਂ ਤੁਹਾਡੇ ਤੇ ਕਿਰਪਾ ਹੋਈ ਆ। ਅੱਛਾ, ਆਪਣੇ ਬੜੇ ਕਹਿ ਲਓ ਪਿਆਰੇ ਪਿਆਰੇ ਵਿਊਅਰਸ ਨੇ ਜਿਹੜੇ ਉਸ ਪਰਮਾਤਮਾ ਦੇ ਨਾਮ ਨਾਲ ਜੁੜੇ ਹੋਏ ਨੇ, ਠੀਕ ਹੈ, ਉਹ ਆਪਾਂ ਨੂੰ ਵੇਖਦੇ ਨੇ, ਤੁਹਾਨੂੰ ਵੀ ਵੇਖਣਗੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਬੰਨੀਓ?
ਵਾਹਿਗੁਰੂ ਵਾਹਿਗੁਰੂ। ਦੇਖੋ, ਮੈਂ ਆਪਣੇ ਵੱਲੋਂ ਵੀ ਉਸ ਮਾਲਿਕ ਪਰਮਾਤਮਾ ਦਾ ਬਸ ਜਿਹੜੇ ਸਾਡੇ ਬਾਪੂ ਸਾਨੂੰ ਜਿਹੜਾ ਦੱਸ ਕੇ ਗਿਆ, Waheguru Simran ਇਹ ਕਦੇ ਨਾ ਛੱਡਿਓ।
ਹੂੰ
ਬਸ ਇਹੀ ਤੁਹਾਨੂੰ ਇਹੀ ਕਹਿ ਦੋ ਤੁਸੀਂ ਮਾਲ ਟਿਕ ਦਾ ਖਜ਼ਾਨਾ ਹੈ ਅਤੇ ਸਾਡੇ ਬਾਪੂ ਸਾਨੂੰ ਦੇ ਕੇ ਗਏ ਨੇ, ਇਹਨੂੰ ਕਦੇ ਨਾ ਛੱਡਿਓ। ਵਾਹਿਗੁਰੂ ਗੁਰੂ ਮੰਤਰ ਹੈ, ਇਹਨੂੰ ਬਸ ਜਪੀ ਜਾਓ, ਜਪੀ ਜਾਓ, ਤੁਹਾਨੂੰ ਸਾਰਾ ਖਜ਼ਾਨਾ ਤੁਹਾਨੂੰ ਮਿਲ ਜਾਣਾ ਹੈ।
ਹੂੰ ਇਹ ਸਾਰੇ ਦੁਨਿਆਵੀ ਖਜ਼ਾਨਿਆਂ ਤੋਂ ਵੱਡਾ ਖਜ਼ਾਨਾ ਮਿਲ ਜਾਣਾ
ਬਸ ਇਹੀ ਮੈਂ ਸਾਰਿਆਂ ਨੂੰ ਸਭ ਤੋਂ ਵੱਡਾ ਖਜ਼ਾਨਾ ਵਾਹਿਗੁਰੂ ਮੰਤਰ ਹੈ ਜੀ।
ਹੈ ਨਾ ਜੀ।
ਹਾਂਜੀ।